ਲੈ ਕੇ ਪੇਸ਼ ਹੋਇਆ, ਜਿਸ ਦਾ ਨਾਮ ਹੈ ਜਾਗੋ ਕਰੀ ਤਿਆਰ। ਜਾਗੋ ਕਰੀ ਤਿਆਰ ਬਾਜਾਂ ਵਾਲੇ ਨੇ, ਵਾਲੇ ਨੇ, ਜਾਗੋ ਕਰੀ ਤਿਆਰ ਕਲਗੀਆਂ ਵਾਲੇ ਨੇ।
ਦੂਜਾ ਰੱਖਿਆ ਹੋਇਆ ਹੋਇਆ ਜਿਹੜਾ ਗੱਡੀ ਦੇ ਵਿੱਚ ਧਰਿਆ ਹੋਇਆ, ਉਹਦੀ ਆਵਾਜ਼ ਤਾਂ ਵਧੀਆ ਆਉਂਦੀ ਹੁੰਦੀ ਆ।
ਜਾਗੋ ਬਾਜਾਂ ਵਾਲੇ ਨੇ, ਵਾਲੇ ਨੇ, ਤਿਆਰ ਕਲਗੀਆਂ ਵਾਲੇ ਨੇ।
ਵਾਲੇ ਨੇ, ਜਾਗੋ ਕਰੀ ਤਿਆਰ ਕਲਗੀਆਂ ਵਾਲੇ ਨੇ।
ਵਾਲੇ ਨੇ, ਜਾਗੋ ਕਰੀ ਤਿਆਰ ਕਲਗੀਆਂ ਵਾਲੇ ਨੇ।
ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਜਾਗੋ ਹੋਂਦ ਚ ਆਈ।
ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਜੱਗ ਹੋਂਦ ਚ ਆਈ।
ਨਾਲ ਜ਼ੁਲਮ ਤੇ ਟੱਕਰ ਲੈਣੀ ਸਤਿਗੁਰ ਗੱਲ ਸਮਝਾਈ।
ਨਾਲ ਜ਼ੁਲਮ ਦੇ ਟੱਕਰ ਲੈਣੀ ਸਤਿਗੁਰ ਵੱਲ ਸਮਝਾਈ।
ਗਊ ਗਰੀਬ ਦੀ ਰਾਖੀ ਖਾਤਰ, ਗਊ ਗਰੀਬ ਦੀ ਰਾਖੀ ਖਾਤਰ ਦੇਣਾ ਸੀਸ ਨਿਵਾਰ ਬਾਜਾਂ ਵਾਲੇ ਨੇ, ਵਾਲੇ ਨੇ, ਜਾਗੋ ਕਰੀ ਤਿਆਰ ਕਲਗੀਆਂ ਵਾਲੇ ਨੇ, ਵਾਲੇ ਨੇ, ਜਾਗੋ ਕਰੀ ਤਿਆਰ ਬਾਜਾਂ ਵਾਲੇ ਨੇ। ਅੰਮ੍ਰਿਤ ਛਕਿਆ ਖੰਡੇ ਧਾਰ ਦਾ ਜਦ ਸਿੰਘਾਂ ਸਰਦਾਰਾਂ।
ਅੰਮ੍ਰਿਤ ਛਕਿਆ ਖੰਡੇ ਧਾਰ ਦਾ ਜਦ ਸਿੰਘਾਂ ਸਰਦਾਰਾਂ।
ਚਾਰ ਚੁਫੇਰੇ ਲਿਸ਼ਕਣ ਲੱਗੀਆਂ ਫਿਰ ਸੁੰਦਰ ਤਲਵਾਰਾਂ।
ਚਾਰ ਚੁਫੇਰੇ ਲਿਸ਼ਕਣ ਲੱਗੀਆਂ ਫਿਰ ਸੁੰਦਰ ਤਲਵਾਰਾਂ।
ਗੁਰਸਿੱਖਾਂ ਦੀ ਸ਼ਾਨ ਬਣੀ ਸੀ, ਗੁਰਸਿੱਖਾਂ ਦੀ ਸ਼ਾਨ ਬਣੀ ਸੀ, ਫਿਰ ਉੱਤੇ ਦਸਤਾਰ ਬਾਜਾਂ ਵਾਲੇ ਨੇ, ਵਾਲੇ ਨੇ, ਜਾਗੋ ਕਰੀ ਤਿਆਰ ਕਲਗੀਆਂ ਵਾਲੇ ਨੇ। ਭਾਵੇਂ ਬਾਣਾ ਸ਼ਸਤਰ ਧਾਰੀ ਲੱਗਦੇ ਸਿੰਘ ਪਿਆਰੇ।
ਭਾਵੇਂ ਬਾਣਾ ਸ਼ਸਤਰ ਪਾਏ ਲੱਗਦੇ ਸਿੰਘ ਪਿਆਰੇ।
ਬੋਲੇ ਸੋ ਨਿਹਾਲ ਦੇ ਲੱਗ ਪਏ ਗੂੰਜਣ ਫਿਰ ਜੈਕਾਰੇ।
ਬੋਲੇ ਸੋ ਨਿਹਾਲ ਦੇ ਲੱਗ ਪਏ ਗੂੰਜਣ ਫਿਰ ਜੈਕਾਰੇ।
ਜੋ ਵੇਖਦਾ ਹਰ ਕੋਈ ਆਖੇ ਆ ਜਾਂਦੇ ਸਰਦਾਰ ਬਾਜਾਂ ਵਾਲੇ ਨੇ, ਵਾਲੇ ਨੇ, ਜੱਗ ਕਰੀ ਤਿਆਰ ਕਲਗੀਆਂ ਵਾਲੇ ਨੇ, ਵਾਲੇ ਨੇ, ਜਾਗੋ ਕਰੀ ਤਿਆਰ ਬਾਜਾਂ ਵਾਲੇ।
ਪਿਆਰ ਬਾਜਾਂ ਵਾਲੇ ਨੇ।
ਗੱਤਕਾ ਖੇਡਣ ਕਰਨ ਟ੍ਰੇਨਿੰਗ ਜਦੋਂ ਖਾਲਸੇ ਪਿਆਰੇ।
ਜਾਗੋ ਖੇਡਣ ਕਰਨ ਟ੍ਰੇਨਿੰਗ।
ਗੱਤਕਾ ਖੇਡਣ ਕਰਨ ਟ੍ਰੇਨਿੰਗ ਜਦੋਂ ਖਾਲਸੇ ਪਿਆਰੇ।
ਗੱਤਕਾ ਖੇਡਣ ਕਰਨ ਟ੍ਰੇਨਿੰਗ ਜਦੋਂ ਖਾਲਸੇ ਪਿਆਰੇ।
ਦੁਸ਼ਮਣ ਦਲ ਨੂੰ ਸੋਗ ਪੈ ਗਿਆ ਵੇਖ ਸਿੰਘਾਂ ਦੇ ਕਾਰੇ।
ਦੁਸ਼ਮਣ ਦਲ ਨੂੰ ਸੋਗ ਪੈ ਗਿਆ ਵੇਖ ਸਿੰਘਾਂ ਦੇ ਕਾਰੇ।
ਸਦਾ ਮੌਤ ਦਾ ਡਰ ਨਾ ਰਹਿ ਗਿਆ ਫਿਰ ਸੀਨੇ ਵਿਚਕਾਰ ਬਾਜਾਂ ਵਾਲੇ ਨੇ, ਵਾਲੇ ਨੇ। ਜਾਗੋ ਕਰੀ ਤਿਆਰ ਕਲਗੀਆਂ ਵਾਲੇ ਨੇ, ਵਾਲੇ ਨੇ। ਜਾਗੋ ਕਰੀ ਤਿਆਰ ਬਾਜਾਂ ਵਾਲੇ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸੰਗਤ, ਅਰਦਾਸ ਵਿੱਚ ਜੁੜ ਜਾਓ ਇੱਕ ਮਨ ਹੋ ਕੇ। ਤੁਹਾਡੇ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਣਾ ਜੀ ਸਹਾਈ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਥਾਈ ਹੋਣਾ ਜੀ ਸਹਾਈ। ਦਸਾਂ ਪਾਤਸ਼ਾਹੀਆਂ ਦੀ ਆਗਮ ਜੋਤ ਹਾਜ਼ਰਾ ਹਜ਼ੂਰ ਜ਼ਾਹਰ ਹਜ਼ੂਰ ਸਰਬ ਕਲਾ ਭਰਪੂਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨੋਂ ਕਮਲਾਂ ਦਾ ਧਿਆਨ ਧਰ ਬੋਲੋ ਜੀ। ਬੇਨਤੀ ਅਰਦਾਸ ਭਾਈ ਰਾਣਾ ਸਿੰਘ ਦੇ ਪਰਿਵਾਰ ਵੱਲੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁਰਪੁਰਬ ਨੂੰ ਮਨਾਉਂਦਿਆਂ ਬਖਸ਼ੀਆਂ ਹੋਈਆਂ ਪ੍ਰਭਾਤ ਫੇਰੀਆਂ ਵਿੱਚੋਂ ਅੱਜ ਤੀਸਰੇ ਦਿਨ ਮਹਾਰਾਜ ਚਾਹ ਦੇ ਲੰਗਰਾਂ ਦੀ ਸੇਵਾ ਹੋਈ ਹੈ। ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਘਰ ਵਿੱਚ ਚਰਨ ਪਾਏ ਨੇ। ਮਹਾਰਾਜ ਪਰਿਵਾਰ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਮਿਹਰਾਂ ਭਰਿਆ ਸਿਰ ਤੇ ਹੱਥ ਰੱਖਣਾ। ਸਭ ਸੰਗਤਾਂ ਨੇ ਜੋ ਸ਼ਬਦ ਗਾਏ ਨੇ, ਜੋ ਸੇਵਾ ਕੀਤੀ ਹੈ, ਸਭ ਦੀ ਹਾਜ਼ਰੀ ਮਹਾਰਾਜ ਆਪ ਜੀਆਂ ਨੇ ਪ੍ਰਵਾਨ ਕਰਨੀ। ਮਿਹਰਾਂ ਭਰਿਆ ਸਿਰ ਤੇ ਹੱਥ ਰੱਖਣਾ, ਚੜ੍ਹਦੀ ਕਲਾ ਕਰਨੀ। ਸੱਚੇ ਪਾਤਸ਼ਾਹ ਆਪਣੀਆਂ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਇਸੇ ਤਰ੍ਹਾਂ ਜੋੜ ਕੇ ਰੱਖਣਾ, ਕਲਯੁਗ ਦੇ ਮਾੜੇ ਪ੍ਰਭਾਵਾਂ ਤੋਂ, ਕਲ ਕਲੇਸ਼ ਤੋਂ ਬਚਾ ਕੇ ਰੱਖਣਾ। ਆਪ ਜੀਆਂ ਨੇ ਦਇਆ ਕਰਨੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਨੂੰ ਮਨਾਉਂਦੇ ਹੋਏ ਸਾਰੀ ਹੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਬੇਨਤੀ ਹੈ ਸਾਰੀ ਹੀ ਸੰਗਤ ਨੂੰ ਕਿ ਜਪਜੀ ਸਾਹਿਬ ਨੂੰ ਜਪ ਨਿਸ਼ਾਨ ਲਿਖਿਆ ਹੈ ਪੁਰਾਤਨ ਗ੍ਰੰਥਾਂ ਵਿੱਚ। ਨਿਸ਼ਾਨ ਤੋਂ ਭਾਵ ਹੁੰਦਾ ਰਾਹਦਾਰੀ।
ਰਾਹਦਾਰੀ ਤੋਂ ਭਾਵ ਹੁੰਦਾ ਉਹ ਸਰਟੀਫਿਕੇਟ ਜਿਹਨੂੰ ਵੇਖ ਕੇ ਸਾਨੂੰ ਰਾਹ ਦੇ ਵਿੱਚ ਕੋਈ ਵੀ ਨਹੀਂ ਰੋਕਦਾ। ਇਸ ਕਰਕੇ ਜਪ ਨਿਸ਼ਾਨ ਜਪਜੀ ਸਾਹਿਬ ਦੀ ਜਿਹੜੀ ਬਾਣੀ ਹੈ, ਉਹ ਸਾਰੇ ਬੱਚੇ, ਸਾਰੇ ਜਿੰਨੇ ਵੀ ਪਰਿਵਾਰਾਂ ਵਾਲੇ ਨੇ, ਉਹ ਆਪ ਪੜ੍ਹਨ, ਆਪਣੇ ਬੱਚਿਆਂ ਨੂੰ ਕੰਠ ਕਰਾ ਦੇਣ। ਅਤੇ ਇਸ ਬਾਰੇ ਕਿਹਾ ਜਾਂਦਾ ਹੈ ਕਿ ਜਪਜੀ ਸਾਹਿਬ ਜਿਹਦੇ ਕੰਠ ਹੈ, ਉਹਦਾ ਜੀਵਨ ਬੜਾ ਸੁਰੱਖਿਅਤ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਉਹਨੂੰ ਸੱਚਖੰਡ ਲੈ ਕੇ ਜਾਂਦੇ ਨੇ। ਅਜਿਹੇ ਮਨੁੱਖ ਜਿਹੜੇ ਨੇ ਬੜੇ ਸੇਵਾ ਦੇ ਕਾਰਜ ਤੇ ਚੰਗੇ ਕੰਮ ਕਰਦੇ ਨੇ, ਜੋ ਜਪਜੀ ਸਾਹਿਬ ਦੇ ਨਾਲ ਜੁੜ ਜਾਂਦੇ ਨੇ, ਜਪਜੀ ਸਾਹਿਬ ਦੇ ਨਿਤਨੇਮ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲੈਂਦੇ ਨੇ। ਭਾਈ ਜਸਵਿੰਦਰ ਸਿੰਘ ਯੂਕੇ ਵਾਲੇ, ਬੜਾ ਗਰੀਬ ਪਰਿਵਾਰ ਸੀ ਉਹਨਾਂ ਦਾ। ਉਹਨਾਂ ਦੀ ਮਾਤਾ ਪਿਤਾ ਨੇ ਕਿਹਾ, ਬੱਚਿਓ ਰੋਟੀ ਤੁਹਾਨੂੰ ਫੇਰ ਮਿਲੇਗੀ, ਬੱਚਿਓ ਰੋਟੀ ਤੁਹਾਨੂੰ ਫੇਰ ਮਿਲੇਗੀ ਜੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋਗੇ। ਜਿੰਨਾ ਚਿਰ ਬੱਚੇ ਪਾਠ ਨਹੀਂ ਕਰਦੇ, ਉਹਨਾਂ ਨੂੰ ਖਾਣਾ ਨਹੀਂ ਦਿੱਤਾ ਜਾਂਦਾ ਸੀ। ਮਾਂ ਪਿਓ ਨੇ ਆਪਣੇ ਬੱਚਿਆਂ ਦਾ ਭਲਾ ਸੋਚਦੇ ਹੋਏ ਇਸ ਤਰਕੀਬ ਦੇ ਨਾਲ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਦਿੱਤਾ। ਉਹ ਦੱਸਦੇ ਨੇ ਕਿ ਕਿ ਮਾਂ ਪਿਓ ਨੇ ਉਸ ਵੇਲੇ ਸਾਨੂੰ ਭਾਵੇਂ ਮਾਂ ਪਿਓ ਬੁਰੇ ਲੱਗਦੇ ਸੀ ਵੀ ਸਾਨੂੰ ਕਿਸ ਤਰ੍ਹਾਂ ਕਹਿੰਦੇ ਨੇ, ਪਰ ਅੱਜ ਕਹਿੰਦੇ ਮੈਂ ਆਪਣੀ ਮਾਤਾ ਨੂੰ ਯਾਦ ਕਰ ਕਰਕੇ ਜ਼ਮੀਨ ਤੇ ਮੱਥੇ ਟੇਕਦਾ ਕਿ ਉਸ ਮਾਤਾ ਨੇ ਮੈਨੂੰ ਗੁਰਬਾਣੀ ਦੇ ਨਾਲ ਜੋੜਿਆ, ਜਿਸ ਗੁਰਬਾਣੀ ਦੀ ਬਰਕਤ ਦੇ ਨਾਲ ਕਹਿੰਦਾ ਅਸੀਂ ਗਰੀਬ ਪਰਿਵਾਰ ਸੀ ਜਿਹੜਾ, ਅੱਜ ਦੇਖੋ ਸਾਡੇ ਕੋਲੇ ਜਹਾਜ਼ਾਂ ਦੇ ਸਫ਼ਰ ਨਹੀਂ ਮੁੱਕਦੇ, ਹਰ ਰੋਜ਼ ਜਹਾਜ਼ ਦੀ ਸਵਾਰੀ ਹੈ। ਸੋ ਸਤਿਗੁਰੂ ਨਾਨਕ ਮਹਾਰਾਜ ਦੀ ਕਿਰਪਾ ਦੇ ਨਾਲ ਭਾਈ ਸਾਰੀਆਂ ਬਰਕਤਾਂ ਘਰਾਂ ਵਿੱਚ ਆਉਂਦੀਆਂ ਨੇ ਤੇ ਸਤਿਗੁਰੂ ਦੀ ਦਇਆ ਕਰਨ। ਇਸੇ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਤੇ ਆਪ ਗੁਰੂ ਘਰ ਦੇ ਨਾਲ ਜੁੜ ਗਏ। ਇੱਕ ਗੱਲ ਹੋਰ ਬੜੀ ਸੇਵਾ ਦੀ ਹੈ, ਸਭ ਤੋਂ ਵੱਡੀ ਸੇਵਾ ਹੁੰਦੀ ਹੈ ਕਿਸੇ ਪਰਿਵਾਰ ਨੂੰ ਗੁਰੂ ਘਰ ਨਾਲ ਜੋੜ ਦੇਣਾ, ਗੁਰਬਾਣੀ ਦੇ ਨਾਲ ਜੋੜ ਦੇਣਾ। ਜੇ ਅਸੀਂ ਇਹ ਕਾਰਜ ਕਰਨ ਵਿੱਚ ਸਫਲ ਹੋ ਗਏ ਨਾ, ਤਾਂ ਗੁਰੂ ਨਾਨਕ ਮਹਾਰਾਜ ਦੀ ਸਭ ਤੋਂ ਵੱਡੀ ਖੁਸ਼ੀ ਹੈ ਜਿਹੜੀ ਉਹ ਸਾਡੀ ਝੋਲੀ ਵਿੱਚ ਪੈਂਦੀ ਹੈ, ਕਿਉਂਕਿ ਕਲਯੁਗ ਦੇ ਵਿੱਚ ਕਿਸੇ ਨੂੰ ਰਾਹ ਦੇ ਉੱਤੇ ਸਿੱਧੇ ਤੇ ਲੈ ਕੇ ਜਾਣਾ, ਭੁੱਲੇ ਹੋਏ ਨੂੰ ਸਹੀ ਰਾਹ ਦੱਸਣਾ ਬਹੁਤ ਵੱਡਾ ਪੁੰਨ ਦਾ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸੱਚੇ ਮਹਾਰਾਜ ਕੇ ਸੱਚ ਤੇ ਦੀਵਾਨ ਹੈ ਸੱਚੇ ਮਹਾਰਾਜ ਕੇ।
ਦੇਗ ਤੇਗ ਫਤਿਹ ਹੈ, ਦੇਗ ਤੇਗ ਫਤਿਹ ਹੈ।
ਦੇਗ ਤੇਗ ਫਤਿਹ ਹੈ, ਦੇਗ ਤੇਗ ਫਤਿਹ ਹੈ।
ਪੰਥ ਕੀ ਜੀਤ, ਪੰਥ ਕੀ ਜੀਤ।
ਪੰਥ ਕੀ ਜੀਤ, ਪੰਥ ਕੀ ਜੀਤ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਜੀ ਆਇਆਂ ਨੂੰ। ਹੁਣ ਅਰਦਾਸ ਬੇਨਤੀ ਤੇ ਸਭ ਸੰਗਤ ਨੇ ਸ਼ਾਮਲ ਹੋਣਾ ਹੈ। ਉਪਰੰਤ ਬਾਬੇ ਕਾਰ ਸੇਵਾ ਵਾਲੇ ਚਾਹ ਲਾਈ ਜਾਂਦੀ ਨੇ, ਉਸ ਦੀ ਹਾਜ਼ਰੀ ਸਭ ਸੰਗਤ ਨੇ ਲਾ ਕੇ ਜਾਣੀ ਹੈ। ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਲੰਗਰਾਂ ਦੇ ਵਿੱਚ, ਚਾਹ ਦੇ ਲੰਗਰਾਂ 'ਚ ਫਿਰ ਫਿਰ ਭੇਟਾ ਕਰਨਾ, ਉਹ ਕੱਲ੍ਹ ਨੂੰ ਕਰ ਸਕਦੇ ਆ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ। ਸੋ ਸਾਰੀਆਂ ਸੰਗਤਾਂ ਆਪਣਾ ਆਪਣਾ ਹਿੱਸਾ ਪਾ ਕੇ ਆਪਣੀ ਕਿਰਤ ਕਮਾਈ ਨੂੰ ਸਫਲਾ ਕਰ ਸਕਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।